ਹਾਂਜੀ।
ਕਿਆ ਕੁਮਾਰ?
ਹਾਂਜੀ ਹਾਂਜੀ।
ਕਿਆ? ਹਾਂਜੀ ਹਾਂਜੀ। ਸੁਨੀਲ ਕੁਮਾਰ ਹੈ ਕਿ ਸਿੰਘ ਹੈ?
ਸੁਨੀਲ ਹੈ ਖਾਲੀ।
ਦਿਖਾਈ ਮੈਨੂੰ ਇਹ ਆਪਣਾ ਆਧਾਰ ਕਾਰਡ।
ਆਧਾਰ ਕਾਰਡ ਹੈ ਨਹੀਂ ਮੇਰੇ।
ਕਿੱਥੇ ਹੈ? ਇੱਥੇ ਦਿੰਦੇ ਦੀ ਪਰਚੀ ਪੁਰਚੀ?
ਹਾਂਜੀ।
ਪਰਚੀ ਦਿੰਦੇ ਆ?
ਹਾਂਜੀ ਹਾਂਜੀ।
ਫੂਡ ਐਂਡ ਸੇਫਟੀ ਲਾਇਸੈਂਸ ਹੈਗਾ ਇਹ? ਬਣਾਉਣਾ ਕਦੋਂ ਹੈ? ਕੀ ਖਵਾ ਰਹੇ ਆ?
बनवा
ਕੀ ਖਵਾ ਰਹੇ ਤੁਸੀਂ?
ਭੇਲਪੂਰੀ।
ਪਰਚੀ ਕੌਣ ਖਵਾਉਂਦਾ, ਕ- ਕੱਟਦਾ ਤੁਹਾਡੀ? ਪਰਚੀ ਕੌਣ ਕੱਟਦਾ ਤੁਹਾਡੀ? ਪਰਚੀ ਕੱਟਦਾ ਕੋਈ?
ਹਾਂਜੀ ਹਾਂਜੀ।
ਜਿਹੜਾ ਤੁਹਾਡੀ ਪਰਚੀ ਕੱਟਦਾ, ਉਹ ਤੁਹਾਨੂੰ ਕਿਹਾ ਫੂਡ ਐਂਡ ਸੇਫਟੀ ਲਾਇਸੈਂਸ ਬਾਰੇ?
अभी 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 आए ਨਵੇਂ ਨਵੇਂ, ਥੋੜੇ ਦਿਨ ਹੋਏ ਸਾਨੂੰ।
ਕਿੰਨੇ ਦਿਨ ਹੋਏ?
ਬਸ ਥੋੜੇ ਹੀ ਦਿਨ ਹੋਏ।
ਅੱਛਾ। ਨਹੀਂ, ਪਹਿਲਾਂ ਕਿੱਥੋਂ ਹੈ?
ਪਹਿਲਾਂ ਜਨਮ ਆਪਣਾ ਪੜ੍ਹਿਆ ਲਿਖਿਆ ਇੱਥੇ ਹੀ ਹੈ, ਅਨੰਦਪੁਰ ਸਾਹਿਬ ਹੀ।
ਅੱਛਾ, ਉਹਦਾ ਪਿਛੋਕੜ ਕਿੱਥੇ ਹੈ?
ਹਾਂਜੀ।
ਵੈਸੇ ਪਿਛੋਕੜ ਕਿੱਥੋਂ ਆ?
ਪਿੱਛੇ ਤੋਂ ਜੀ।
ਹਾਂ।
ਪਿੱਛੇ ਦੇ ਬਾਪੂ ਜੀ ਦੇ ਜੀ।
ਯੂਪੀ ਦੇ ਆ। ਆਹ ਤੁਹਾਡੇ ਬਾਪੂ ਜੀ ਹੈ?
ਹਾਂਜੀ ਹਾਂਜੀ।
ਉੱਪਰ ਦੇਖ ਕੇ ਬਾਪੂ ਜੀ ਮੂੰਹ ਆਪਣਾ ਦਾ। ਕੀ ਨਾਂ ਤੁਹਾਡਾ?
ਇੰਦਰਪਾਲ ਜੀ।
ਇੰਦਰਪਾਲ। ਹਾਂ। ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ?
ਅਗਰ ਹੋ ਗਏ ਚਾਲੀ ਸਾਲ ਹੋ ਗਏ ਜੀ।
ਆਹ ਤਾਂ ਰਾਜਕੁਮਾਰ ਦੇ ਤੁਹਾਡੀ ਫੋਟੋ?
ਇਹ ਮੇਰੀ ਹੈ।
ਰਾਜਕੁਮਾਰ।
ਵੈਸੇ ਸੋਨੂ ਨਾਮ ਹੈ ਮੇਰਾ ਘਰ ਦਾ ਜੀ। ਇਹ ਸਕੂਲ ਦੇ ਜਿਹੜੇ ਕਾਗਜ਼ ਪੱਤਰ ਹੈ ਰਾਜ
ਰਾਜਕੁਮਾਰ, ਰਾਜਕੁਮਾਰ ਦੱਸੋ।
ਪੂਰਾ ਨਾਮ ਸੰਜੂ ਹੈ।
ਕਿੱਥੋਂ ਹੈ ਤੁਸੀਂ? ਅੱਛਾ, ਹੈ ਕਿੱਥੋਂ ਹੈ ਮੇਰਾ ਭਰਾ?
ਚਲੋ ਡੇਢ ਸੌ ਰੁਪਏ।
ਮੂੰਹ ਕਰੀ ਇੱਧਰ ਮੇਰਾ ਵੀ। ਕਿੱਥੋਂ ਹੈ ਤੁਸੀਂ?
ਲੋਕਲ ਅਨੰਦਪੁਰ ਸਾਹਿਬ ਹੀ ਰਹਿੰਦਾ ਜੀ।
ਪਹਿਲਾਂ ਕਿੱਥੋਂ ਹੈ? ਪਿਛੋਕੜ?
ਯੂਪੀ ਸਾਈਡ ਦਾ ਜੀ।
ਯੂਪੀ ਤੋਂ ਹੈ।
राजू।
ਰਾਜੂ ਸਿੰਘ ਕਿ ਕੁਮਾਰ ਕੇ ਲਾਲ?
ਹਜੇ ਤਾਂ ਜੀ ਰਾਜੂ ਹੀ ਹੈ ਜੀ।
ਹਜੇ ਰਾਜੂ।
आप यूपी के रहने वाले हो?
ਹਾਂਜੀ।
है ना? मजान अ, मजानपुर।
ਹਾਂਜੀ, ਮੌਜਮਪੁਰ।
मौजमपुर।
ਹਾਂਜੀ।
फिर तहसील कौन सी पड़ती है?
ਇਹ ਤਹਿਸੀਲ ਪੜਦੀ ਜੀ ਬਸੋਲੀ, ਬਸੋਲੀ।
बसौली।
ਹਾਂਜੀ।
यूपी।
ਤੁਸੀਂ ਸਾਰੇ ਆਪ।
कितने साल हो गए यहाँ पे आए हुए?
ਇੱਧਰ ਹੋ ਗਏ ਜੀ ਤਿੰਨ ਚਾਰ ਸਾਲ ਹੋ ਗਏ।
तीन चार साल हो गए हैं यहाँ पे आए हुए। तो पंजाबी कैसे बोल लेते हो?
ਹਾਂਜੀ। ਬਸ ਏਦਾਂ ਹੀ ਰਹਿੰਦੇ ਰਹਿੰਦੇ ਸਿੱਖ ਗਏ ਜੀ।
ਹੈਂ? इधर रहने सीख गए हैं?
ਪੂਰਾ ਨਾਮ ਬੋਲ ਦਿਓ ਨਾ। ਕੀ ਨਾਮ ਹੈ?
कहाँ के हैं? कौन सा गांव है, जिला कौन सा, मतलब तहसील कौन सा है? कन्नौज। ठीक है। कितनी देर हो गई यहाँ पे आए हुए?
ਵੀਹ ਪੱਚੀ ਸਾਲ ਹੋ
बीस पच्चीस साल हो गया आपको।
ਨਾਮ ਕਿਆ ਹੈ ਫੇਰ ਬੋਲੀ ਦੁਬਾਰੇ ਯਾਰ।
ਰਾਮਲੀਲਾ।
ਲਾਇਸੈਂਸ ਹੈਗਾ ਫੂਡ ਐਂਡ ਸੇਫਟੀ ਦਾ? ਹੈ, ਦਿਖਾਈ ਦਿਖਾਈ। ਕਿੱਥੋਂ ਆ ਵੀਰੇ ਤੁਸੀਂ?
ਵਿਕਾਸ।
ਕਿੱਥੋਂ ਹੈ? ਕਿੱਥੋਂ ਦੇ ਆ?